ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇੱਕ 4 ਸਾਲ ਦਾ ਬੱਚਾ ਜਿਹੜਾ ਕਿ ਪ੍ਰਵਾਸੀ ਦੇ ਦੁਆਰਾ ਉਹਦਾ ਰੇਪ ਕੀਤਾ ਗਿਆ। ਨਾਲੇ ਉਹ ਮੁੰਡਾ ਸੀਗਾ, 4 ਸਾਲ ਦਾ ਬੱਚਾ ਸੀ। ਰੇਪ ਕਰਕੇ ਫਿਰ ਉਹਨੂੰ ਪੂਰੇ ਤਸ਼ੱਦਦ ਦੇ ਕੇ, ਤੜਫਾ ਤੜਫਾ ਕੇ ਉਹਨੇ ਮਾਰਤਾ। ਉਸੇ ਦੀ ਲੋਰ ਨਾਲ ਉਹਦਾ ਗਲ ਘੋਟ ਕੇ ਮਾਰਤਾ ਉਹ ਪ੍ਰਵਾਸੀ ਬੰਦੇ ਨੇ। ਉਹ ਭਈਏ ਨੇ, ਯੂਪੀ ਬਿਹਾਰ ਦਾ ਭਈਆ ਸੀ ਉਹ। ਉਹ ਪਹਿਲਾਂ 7 ਸਾਲ ਦੀ ਜੇਲ੍ਹ ਕੱਟ ਕੇ ਆਇਆ ਸੀਗਾ। ਤੇ ਉਹ ਕ੍ਰਿਮੀਨਲ ਜਿੰਨੇ ਨੇ, ਉਹ ਸਾਰੇ ਪੰਜਾਬ ਦੇ ਵਿੱਚ ਆ ਰਹੇ ਨੇ ਉਧਰੋਂ ਜੇਲ੍ਹਾਂ ਜੂਲਾਂ ਕੱਟ ਕੇ। ਹੁਣ ਤੁਸੀਂ ਹਿਸਾਬ ਲਾ ਲਓ, ਪੰਜਾਬ ਇੱਕ ਕ੍ਰਿਮੀਨਲਾਂ ਦਾ ਅੱਡਾ ਬਣ ਚੁੱਕਿਆ। ਆਪਾਂ ਕਹਿੰਦੇ ਪੰਜਾਬ ਦੇ ਹਾਲਾਤ ਮਾੜੇ ਨੇ, ਪੰਜਾਬ ਦੇ ਹਾਲਾਤ ਨਹੀਂ ਮਾੜੇ, ਪੰਜਾਬ ਦੇ ਲੋਕ ਤਾਂ ਠੀਕ ਨੇ, ਪਰ ਜਿਹੜੇ ਕ੍ਰਿਮੀਨਲ ਨੂੰ ਆਪਾਂ ਪਨਾਹ ਦਿੰਦੇ ਹਾਂ ਆਪਣੇ ਪੰਜਾਬ ਦੇ ਵਿੱਚ, ਉਹ ਆਪਣੀ ਖੁਦ ਦੀ ਗਲਤ ਸੋਚ ਆ, ਆਪਣੇ ਖੁਦ ਦੇ ਗਲਤ ਫੈਸਲੇ ਨੇ। ਥੋੜ੍ਹੇ ਜਿਹੇ ਲਾਲਚ ਕਰਕੇ ਆਪਾਂ ਜੇ ਇਹਨਾਂ ਨੂੰ, ਆਪਦਾ ਘਰ ਕੋਈ ਵਿਹਲਾ ਪਿਆ, ਕੋਈ ਕਮਰਾ ਵਿਹਲਾ ਪਿਆ, ਆਪਾਂ ਇਹਨਾਂ ਨੂੰ ਕਿਰਾਏ ਤੇ ਦੇ ਦਿੰਦੇ ਹਾਂ। ਆਪਾਂ ਆਪਦੇ ਚਾਰ ਕੁ ਪੈਸਿਆਂ ਦੇ ਲਾਲਚ ਨੂੰ ਆਪਾਂ ਆਪਦੇ ਆਪ ਦੀ ਜ਼ਿੰਦਗੀ ਵੀ ਆਪਾਂ ਖਤਰੇ 'ਚ ਪਾਉਣੇ ਆ ਤੇ ਨਾਲ ਆਂਢੀਆਂ ਗੁਆਂਢੀਆਂ ਦੇ ਵੀ ਖਤਰੇ 'ਚ ਪਾਉਣੇ ਆ। ਇਹ ਕ੍ਰਿਮੀਨਲ ਸੋਚ ਦੇ ਜਿਹੜੇ ਯੂਪੀ ਬਿਹਾਰ ਦੇ ਲੋਕ ਨੇ, ਠੀਕ ਆ, ਜੇ ਤੁਸੀਂ, ਹਰ ਇੱਕ ਤਰ੍ਹਾਂ ਦੇ ਲੋਕ ਨੇ, ਯੂਪੀ ਬਿਹਾਰ ਦੇ ਸਾਰੇ ਨਹੀਂ ਮਾੜੇ ਹੈਗੇ। ਜਿਹੜੇ ਕ੍ਰਿਮੀਨਲ ਸੋਚ ਦੇ, ਆਪਾਂ ਉਹਨਾਂ ਦਾ ਇਨਕੁਆਇਰੀ ਕਰਨੀ ਚਾਹੀਦੀ ਹੈ, ਉਹਨਾਂ ਦੇ ਕਾਗਜ਼ ਪੱਤਰ ਲਓ ਸਾਰੇ, ਉਹਨਾਂ ਤੇ RTI ਪਾ ਕੇ ਵੀ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂਗਾ, ਠੀਕ ਹੈ। ਹਰ ਇੱਕ ਚੀਜ਼ ਦੀ ਜਾਂਚ ਪੜਤਾਲ ਕਰਕੇ ਤੁਸੀਂ, ਪਹਿਲੀ ਗੱਲ ਤਾਂ ਇਹਨਾਂ ਨੂੰ ਆਹ ਮੋਟਰ ਦਾ ਕੋਠਾ ਦਿੰਦਾ, ਇਹ ਕੋਠਿਆਂ ਦੇ ਵਿੱਚ ਪਹਿਲਾਂ ਪੰਜਾਬ ਦੇ ਲੋਕ, ਪਿੰਡਾਂ ਦੇ ਲੋਕ ਰੱਖਦੇ ਸੀ ਭਈਆਂ ਨੂੰ ਤੇ ਸੁੱਖ ਸ਼ਾਂਤੀ ਸੀ ਪਿੰਡਾਂ ਦੇ ਵਿੱਚ। ਜਦੋਂ ਦੇ ਭੈਣ ਚੋ ਘਰਾਂ 'ਚ ਵਾੜੇ ਨੇ ਇਹ, ਉਦੋਂ ਦੇ ਇਹ ਕਾਂਡ ਹੋਣ ਲੱਗੇ ਨੇ। ਕਿਸੇ ਦੀ ਜਨਾਨੀ ਭਜਾ ਕੇ ਲੈ ਗਏ, ਕਿਸੇ ਦੀ ਕੁੜੀ ਭਜਾ ਕੇ ਲੈ ਗਏ, ਹੈਂ, ਤੇ ਕਿਸੇ ਦਾ ਕਤਲ ਕਾਂਡ ਕਰਤਾ, ਕਿਸੇ ਦੀ ਚੋਰੀ ਕਰ ਲਈ, ਕਿਸੇ ਦਾ ਸਿਰ ਪਾੜ ਗਏ। ਤੇ ਹੈਗੇ ਇਹ ਇਕੱਠੇ ਯੂਨਿਟੀ ਦੇ ਵਿੱਚ ਰਹਿੰਦੇ ਨੇ। ਪੰਜਾਬੀ ਖਿੱਲਰ ਗਏ, ਇਹ ਇੱਕ ਦੂਜੇ ਦਾ ਸਾਥ ਨਹੀਂ ਦਿੰਦੇ, ਇਹਨਾਂ ਦੇ ਆਪਦੇ ਰੌਲੇ ਚੱਲਦੇ ਰਹਿੰਦੇ ਨੇ, ਇੱਕ ਦੂਜੇ ਨਾਲ ਖਾਰ ਖਾਂਦੇ ਰਹਿੰਦੇ ਨੇ। ਤੇ ਜਿਹੜੇ ਇਹ ਭਈਏ ਨੇ, ਇਹ ਆਪਦੀ ਕਮਿਊਨਿਟੀ, ਇਹ ਇਕੱਠੇ ਹੋ ਜਾਂਦੇ ਨੇ। ਆਹ ਪਿੱਛੇ ਜਿਹੇ ਹੁਣ ਲਾਡੋਵਾਲ ਚੌਂਕ ਦੇ ਵਿੱਚ ਆਪਣਾ ਪੰਜਾਬੀ ਇੱਕ ਡਰਾਈਵਰ, ਉਹਨੂੰ ਉਹ ਕੁੱਟਿਆ, ਮਾੜੀ ਮੋਟੀ ਤਕਰਾਰ ਹੋ ਗਿਆ, ਉਹ ਕੁੱਟ ਕੇ ਉਹਦੀ ਜ਼ਬਾਨ ਵੱਢਤੀ। ਤੁਸੀਂ ਲਾ ਲਓ ਹਿਸਾਬ, ਖੂਨੋ ਖੂਨ ਬੈਠਾ ਬੰਦਾ ਪੰਜਾਬੀ, ਪੰਜਾਬ ਦੇ ਵਿੱਚ ਆਪਣੇ ਘਰ ਚ ਆ ਕੇ ਆਪਣੇ ਨਾਲ ਇਹ ਕੁਝ ਹੋ ਰਿਹਾ। ਸ਼ਸਤਰਧਾਰੀ ਹੋ ਜਾਓ, ਐ ਬੇਗੌਰੇ ਨਾ ਰਹੋ। ਪੰਜਾਬ ਆਪਦਾ ਪਿਛੋਕੜ ਭੁੱਲ ਰਿਹਾ, ਆਪਦਾ ਇਤਿਹਾਸ ਭੁੱਲ ਰਿਹਾ ਵੀ ਆਪਣਾ ਇਤਿਹਾਸ ਕੀ ਹੈ। ਦੂਜੀ ਗੱਲ, ਇਹ ਪ੍ਰਵਾਸੀ ਇਹਨਾਂ ਦੀ ਮਤਲਬ ਜਨਸੰਖਿਆ ਵਧਾ ਰਹੇ ਨੇ ਜਿਹੜੇ ਇਹ। ਇਹ ਤਾਂ ਇੱਕ ਇੱਕ ਭਈਏ ਕੋਲ 10-10 ਜਵਾਕ ਨੇ। ਆਪਣੇ ਪੰਜਾਬੀਆਂ ਕੋਲ ਇੱਕ ਇੱਕ ਜੰਮਦੇ ਨੇ, ਉਹ ਵੀ 100 ਤਰ੍ਹਾਂ ਦੀ ਫੈਮਿਲੀ ਪਲੈਨਿੰਗ ਦੇਖਦੇ ਨੇ, ਠੀਕ ਹੈ, ਇੱਕ ਪਾਲਣਾ ਹੀ ਔਖਾ ਹੋਇਆ ਪਿਆ। ਹਾਲਾਂਕਿ ਆਪਣੇ ਪੰਜਾਬੀਆਂ ਦੇ ਤਿੰਨ ਤਿੰਨ ਚਾਰ ਚਾਰ ਜਵਾਕ ਹੋਣੇ ਚਾਹੀਦੇ ਨੇ, ਉਹਨਾਂ ਦੀ ਰਿਸ਼ਤੇਦਾਰੀਆਂ ਬਣਦੀਆਂ ਨੇ ਤੇ ਉਹਨਾਂ ਦੇ ਭਰਾ ਹੁੰਦੇ ਨੇ ਨਾਲ। ਅੱਜ ਦੇ ਟਾਈਮ ਦੇ ਵਿੱਚ ਸਕਾ ਹੀ ਸਕਾ ਨਾਲ ਖੜਦਾ ਹੈ। ਇਹਨਾਂ ਦੇ ਦੇਖ ਲਓ, 10-10 ਜਵਾਕ, 15-15 ਜਵਾਕ ਹੁੰਦੇ ਨੇ, ਸਾਰੇ ਪਲ ਜਾਂਦੇ ਨੇ। ਤੇ ਇਹ ਜਿਹੜੇ ਜਵਾਕ ਪੈਦਾ ਕਰਦੇ ਨੇ, ਇਹ ਇੱਕ ਲੇਬਰ ਤਿਆਰ ਕਰ ਰਹੇ ਨੇ ਆਪਦੀ, ਵੀ ਜਿੰਨੇ ਜਵਾਕ ਉਨੇ ਹੀ ਇਹਨਾਂ ਨੂੰ ਮਤਲਬ ਕਮਾ ਕੇ ਲਿਆ ਕੇ ਦੇਣਗੇ। ਇਹਨਾਂ ਦੀ ਇਹ ਕੋਈ ਉਹ ਨਹੀਂ, ਫੈਮਿਲੀ ਕੋਈ ਪਲੈਨਿੰਗ ਨਹੀਂ ਹੈਗੀ ਇਹਨਾਂ ਦੀ, ਠੀਕ ਹੈ।
ਤੁਸੀਂ ਦੇਖੋਗੇ ਭੀਖ ਮੰਗਦੀਆਂ ਜਿਹੜੀਆਂ ਜਨਾਨੀਆਂ, ਇੱਕ ਤਾਂ ਢਿੱਡ 'ਚ ਹੁੰਦਾ, ਦੋ ਗੋਦੀ 'ਚ ਹੁੰਦੇ ਨੇ, ਤਿੰਨ ਚਾਰ ਐਂ ਫਿਰਦੇ ਹੁੰਦੇ ਨੇ, ਠੀਕ ਹੈ। ਮਤਲਬ ਹਿਸਾਬ ਕਿਤਾਬ ਦੇਖ ਲਓ ਵੀ ਸਾਰੇ ਫਿਰ ਵੀ ਪਲ ਜਾਂਦੇ ਨੇ। ਤੇ ਆਪਾਂ ਪੰਜਾਬੀਆਂ ਨੇ ਸ਼ਰਮ ਖਾ ਲਈ ਜਮੀ, ਪਤਾ ਨਹੀਂ ਜਵਾਕ ਨਹੀਂ ਹੋ ਰਹੇ ਇਹਨਾਂ ਦੇ। ਤੇ ਇੱਕ ਜੰਮਦੇ ਨੇ, ਉਹ ਵੀ ਜੇ ਗਲੀ 'ਚੋਂ ਬਾਹਰ ਨਿਕਲ ਜਾਂਦਾ, ਜਾਨ ਆ ਮੁੱਠੀ 'ਚ ਆ ਜਾਂਦੀ ਆ ਉਹਨਾਂ ਦੀ, ਠੀਕ ਹੈ। ਇਸ ਲਈ ਪੰਜਾਬੀਆਂ ਨੂੰ ਇਹ ਵੀ ਇੱਕ ਬੇਨਤੀ ਆ ਵੀ ਆਪਦੇ ਘੱਟੋ ਘੱਟ ਦੋ ਤਿੰਨ ਜਵਾਕ ਤਾਂ ਹੋਣੇ ਚਾਹੀਦੇ ਨੇ। ਤੀਜੀ ਗੱਲ, ਪ੍ਰਵਾਸੀਆਂ ਦੇ ਉੱਤੇ ਘੱਟੋ ਘੱਟ ਇੰਨਾ ਕੰਟਰੋਲ ਰੱਖੋ ਤੁਸੀਂ। ਉਹਨਾਂ ਕੋਈ ਵੀ ਪ੍ਰਵਾਸੀ ਤੁਹਾਡੇ ਕੋਲ ਕੰਮ ਕਰਨ ਆਉਂਦਾ, ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖੋ, ਉਹਦੇ ਤੇ ਨਿਗਾਹ ਰੱਖੋ, ਆਪਦੇ ਜਵਾਕਾਂ ਦੀ ਗੌਰ ਰੱਖੋ, ਠੀਕ ਹੈ। ਤੇ ਜਿਹੜੇ ਪ੍ਰਵਾਸੀ ਤੁਹਾਡੇ ਆਂਢ ਗੁਆਂਢ 'ਚ ਵੀ ਰਹਿੰਦੇ ਨੇ, ਪਹਿਲੀ ਗੱਲ ਤਾਂ ਉਹਨਾਂ ਨੂੰ ਆਂਢ ਗੁਆਂਢ 'ਚੋਂ ਚੁਕਾਓ, ਉਹਨਾਂ ਨੂੰ ਪਿੰਡ ਤੋਂ ਬਾਹਰ ਕਰੋ। ਸ਼ਹਿਰਾਂ ਦੇ ਵਿੱਚ ਖਾਸ ਕਰਕੇ ਇੱਥੇ ਕੋਈ ਰੋਕ ਟੋਕ ਨਹੀਂ ਹੁੰਦੀ ਸ਼ਹਿਰਾਂ ਦੇ ਵਿੱਚ, ਇੱਥੇ ਖਾਸ ਕਰਕੇ ਤੁਸੀਂ ਧਿਆਨ ਰੱਖੋ ਆਪਦੇ ਬੱਚਿਆਂ ਦਾ। ਤੇ ਇਹ ਜਿਹੜੇ ਕਾਂਡ ਹੁੰਦੇ ਨੇ, ਇਹ ਕਾਂਡ ਇਸੇ ਕਰਕੇ ਹੀ ਹੁੰਦੇ ਨੇ ਜਦੋਂ ਆਪਾਂ ਬੇਗੌਰੇ ਫਿਰਦੇ ਹਾਂ, ਭਈਆਂ ਦੇ ਨਾਲ ਜਵਾਕਾਂ ਦੇ ਨਾਲ ਤੋਰ ਦਿੰਦੇ ਹਾਂ, ਠੀਕ ਆ। ਬਈ ਇੱਥੇ ਆਪਣੇ ਸਾਲੇ ਮੋਟਰਾਂ 'ਚ ਰਹਿੰਦੇ ਰਹਿੰਦੇ ਤੁਸੀਂ ਘਰਾਂ 'ਚ ਪ੍ਰਾਹੁਣਿਆਂ ਵਾਂਗੂ ਰੱਖਣ ਲੱਗ ਗਏ, ਤਾਂ ਹੀ ਇਹ ਕੰਮ ਹੋਣ ਲੱਗੇ। ਸੋ ਪੰਜਾਬੀਆਂ ਦਾ ਖੂਨ ਠੰਡਾ ਹੋ ਚੁੱਕਿਆ ਇਹ ਗੱਲ ਤੋਂ, ਇਹ ਵੀ ਗੱਲ ਮੰਨਣ ਯੋਗ ਹੈ। ਇਹ ਗੱਲਾਂ ਦਾ ਧਿਆਨ ਕਰੋ, ਨਹੀਂ ਤਾਂ ਕਾਂਡ ਵੱਧ ਹੀ ਜਾਣਗੇ ਦਿਨੋਂ ਦਿਨ।